ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਵਧੀਆ ਪੜ੍ਹਾਈ ਅਤੇ ਸਕੂਲੀ ਬੱਚਿਆਂ ਨੂੰ ਖੇਡਾਂ ਨਾਲ ਜੋੜਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਹੀ ਪ੍ਰਾਈਵੇਟ ਸਕੂਲਾਂ ਨੂੰ ਮਾਤ ਦਿੰਦੇ ਸਰਕਾਰੀ ਸਕੂਲਾਂ ਦੇ ਬੱਚੇ ਵੀ ਮੈਡਲ ਲਿਆ ਰਹੇ ਨੇ। ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੱਕੇ ਦੇ ਪ੍ਰਾਇਮਰੀ ਸਕੂਲ ਦੇ ਬੱਚਿਆਂ ਵੱਲੋਂ ਮੈਡਲ ਪ੍ਰਾਪਤ ਕੀਤੇ ਗਏ ਨੇ। ਖਾਸ ਗੱਲ ਇਹ ਰਹੀ ਕਿ ਇਸ ਵਿੱਚ ਇੱਕ ਵਿਸ਼ੇਸ਼ ਬੱਚਾ ਹੈ, ਜਿਸ ਵੱਲੋਂ 100 ਮੀਟਰ ਅਤੇ 200 ਮੀਟਰ ਵਿੱਚੋਂ ਗੋਲਡ ਅਤੇ ਸਿਲਵਰ ਮੈਡਲ ਪ੍ਰਾਪਤ ਕੀਤਾ ਗਿਆ ਹੈ। ਇਸ ਤੋਂ ਬਾਅਦ ਇਹਨਾਂ ਬੱਚਿਆਂ ਦਾ ਪਿੰਡ ਪਹੁੰਚਣ ਤੇ ਪਿੰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਅਤੇ ਸਕੂਲ ਦੇ ਵਿੱਚ ਉਹਨਾਂ ਦਾ ਵਿਸ਼ੇਸ਼ ਸਨਮਾਨ ਵੀ ਕੀਤਾ ਗਿਆ। ਤੁਸੀਂ ਵੀ ਵੇਖੋ ਉਹ ਤਸਵੀਰਾਂ ਵੀ ਕਿਸ ਤਰ੍ਹਾਂ ਓਪਨ ਗੱਡੀ ਦੇ ਵਿੱਚ ਬੱਚਿਆਂ ਨੂੰ ਉਤਸ਼ਾਹ ਕਰਨ ਲਈ ਉਪਰਾਲਾ ਕੀਤਾ ਗਿਆ ਅਤੇ ਨਾਲ ਹੀ ਕੀ ਉਹਨਾਂ ਨੂੰ ਇਨਾਮ ਦਿੱਤੇ ਗਏ ਅਤੇ ਨਾਲ ਹੀ ਸੁਣੋ ਇਸ ਮੌਕੇ ਕੀ ਕਿਹਾ ਜ਼ਿਲ੍ਹਾ ਸਿੱਖਿਆ ਅਫਸਰ ਨੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਕੀਰਤ ਸਿੰਘ ਹੈ। ਮੈਂ 100 ਅਤੇ 200 ਮੀਟਰ 'ਚ ਰੇਸ ਭਾਗ ਲਿਆ ਅਤੇ ਇੱਕ ਸੋਨੇ ਦਾ ਤਮਗਾ ਅਤੇ ਇੱਕ ਚਾਂਦੀ ਦਾ ਤਮਗਾ ਲੈ ਕੇ ਆਇਆ।
ਵਧੀਆ ਲੱਗ ਰਿਹਾ ਹੁਣ?
ਹਾਂਜੀ।
ਸਕੂਲ ਵਾਲਿਆਂ ਨੇ ਕੀਤਾ, ਕਿੰਨਾ ਕੁ ਵਧੀਆ ਲੱਗਿਆ?
ਸਕੂਲ ਵਾਲੇ ਬਹੁਤ ਵਧੀਆ।
ਅੱਗੇ ਕੀ ਹੋਰ ਕੀ ਗੇਮਾਂ ਚਾਹੋਗੇ ਅੱਗੇ ਖੇਡਣਾ? ਅੱਗੇ ਹੋਰ ਖੇਡਣਾ ਚਾਹੋਗੇ ਹੋਰ?
ਹਾਂਜੀ।
ਜ਼ਿਆਦਾ ਨਹੀਂ ਬੋਲ।
ਇੱਧਰ ਥੋੜਾ ਮੈਡਮ ਆਏ ਹਾਂ ਅੱਗੇ।
ਚਲੋ ਬੱਚੇ ਛੱਡ ਦੋ। ਮੈਮ, ਕੀ ਕਹਿਣਾ ਹੈਗਾ, ਤੁਹਾਡੇ ਸਕੂਲ ਦੇ ਜਿਹੜੇ ਬੱਚੇ ਨੇ ਮੈਡਲ ਲੈ ਕੇ
ਅੱਜ ਅਸੀਂ, ਹਾਂਜੀ, ਇੱਥੇ ਸਰਕਾਰੀ ਪ੍ਰਾਇਮਰੀ ਸਕੂਲ ਪੱਕਾ ਦੇ ਵਿੱਚ ਅਸੀਂ ਆਏ ਹਾਂ। ਅਸੀਂ ਉਹਨਾਂ ਬੱਚਿਆਂ ਨੂੰ ਸਨਮਾਨਿਤ ਕਰ ਰਹੇ ਹਾਂ ਜਿਹੜੇ ਸਟੇਟ ਦੇ ਵਿੱਚ ਬੱਚੇ ਪੋਜੀਸ਼ਨਸ ਲੈ ਕੇ ਆਏ ਹੈ। ਇੱਕ ਬੱਚਾ ਸਾਡਾ ਗੁਰਕੀਰਤ ਸਿੰਘ, ਉਹ 100 ਮੀਟਰ ਰੇਸ ਦੇ ਵਿੱਚੋਂ ਗੋਲਡ ਲੈ ਕੇ ਆਇਆ ਹੈ ਤੇ 200 ਮੀਟਰ ਦੇ ਵਿੱਚੋਂ ਉਹ ਸਿਲਵਰ ਮੈਡਲ ਲੈ ਕੇ ਆਇਆ ਹੈ। ਇਸੇ ਤਰ੍ਹਾਂ ਵੀਰਾ ਕੌਰ ਜਿਹੜੀ ਲੜਕੀ ਹੈਗੀ ਹੈ, ਉਹ ਸਾਡੀ ਲੜਕੀ ਲੈ ਕੇ ਆਈ ਹੈ ਕਰਾਟਿਆਂ ਦੇ ਵਿੱਚ ਬ੍ਰੌਂਜ਼ ਮੈਡਲ ਲੈ ਕੇ ਆਈ ਹੈ, ਥਰਡ ਪੋਜੀਸ਼ਨ ਉਹਨੇ ਹਾਸਲ ਕੀਤੀ ਹੈ। ਸੋ ਅਸੀਂ ਬਹੁਤ ਹੀ ਧੰਨਵਾਦੀ ਹਾਂ ਸਾਰੇ ਸਟਾਫ ਦੇ ਤੇ ਉਹਨਾਂ ਬੱਚਿਆਂ ਦੇ ਮਾਪਿਆਂ ਦੇ, ਜਿਨ੍ਹਾਂ ਨੇ ਉਹਨਾਂ ਬੱਚਿਆਂ ਨੂੰ ਇੰਨਾ ਸਹਿਯੋਗ ਦਿੱਤਾ ਤੇ ਉਹਨਾਂ ਨੂੰ ਇੱਥੋਂ ਤੱਕ ਪਹੁੰਚਣ ਦੇ ਵਿੱਚ ਮਦਦ ਕੀਤੀ। ਤੇ ਮੈਂ ਪੂਰੇ ਪਿੰਡ ਨਿਵਾਸੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਵੱਧ ਤੋਂ ਵੱਧ ਬੱਚੇ ਇਸ ਸਕੂਲ ਦੇ ਵਿੱਚ ਦਾਖਲ ਕਰਵਾਉਣ, ਤਾਂ ਜੋ ਅਸੀਂ ਬੱਚਿਆਂ ਦੇ ਨਾਲ ਜਿਹੜੀਆਂ ਹੈਗੀਆਂ ਹੋਰ ਇਹਨਾਂ ਬੱਚਿਆਂ ਨੂੰ ਤਰਾਸ ਕੇ ਅੱਗੇ ਤੱਕ ਲੈ ਕੇ ਆ ਸਕੀਏ।